ਓ ਯਾਰ, ਕੋਲਡ ਡਰਿੰਕ ਘਟ ਗਈ, ਚਲੋ ਪੀਏ।
ਆ ਜਾ, ਦਮਨ ਨੂੰ ਵੀ ਦੇ ਆਈਏ, ਆ ਜਾ ਹੁਣ। ਤੂੰ ਬੈਠੀ ਕੀ ਕਰਨ ਡਈ ਦਮਨ ਪੁੱਤ? ਤੂੰ ਕੱਲਾ ਹੀ ਬੈਠਾ ਲੱਗਾ ਹੋਇਆ ਆ, ਕੀ ਪੈਗ ਪੁਗ ਲਾਉਣ ਲੱਗਾ ਆ?
ਉਹ ਹਾਂਜੀ ਮੰਮੀ। ਨਾ ਨਾ, ਕੋਲਡ ਡਰਿੰਕ ਆ।
ਮੈਨੂੰ ਪਤਾ ਹੀ ਆ।
ਮੈਂ ਨਹੀਂ ਪੀਂਦਾ, ਮੈਂ ਤਾਂ ਸ਼ਰਾਬ ਨੂੰ ਹੱਥ ਤੱਕ ਵੀ ਨਹੀਂ ਲਾਉਂਦਾ।
ਨਾ ਨਾ, ਗੁੱਡ ਬੱਚਾ ਆ ਸਾਡਾ। ਆ ਲੈ, ਗੁਆਂਢੀਆਂ ਦਾ ਮੁੰਡਾ ਹੋਇਆ ਸੀ ਤੇ ਲੱਡੂ ਦੇ ਕੇ ਗਏ ਸੀਗੇ, ਖਾ ਲਾ।
ਅੱਛਾ, ਕਿੱਧਰੋਂ ਲੈ ਕੇ ਆਇਆ? ਨਾਲ ਦੇ ਤੋਂ?
ਆਹੋ, ਨਾਲ ਦੇ ਗੁਆਂਢੀਆਂ ਦੇ ਮੁੰਡਾ। ਤੂੰ ਤਾਂ ਮਾੜੇ, ਤੂੰ ਵੀ ਖਾ ਲਾ ਕੁੜੀਏ।
ਬਸ ਜ਼ਿਆਦਾ ਨਹੀਂ ਖਾਣਾ ਮਿੱਠਾ। ਉਹ ਉੱਥੇ ਬਹੁਤ ਖਾਣਾ ਪੈਂਦਾ ਫਿਰ।
ਨਹੀਂ, ਮੈਨੂੰ ਨਹੀਂ ਸਵਾਦ ਲੱਗਦਾ।
ਹੋਰ ਸੁਣਾਓ?
ਮਰਜ਼ੀ ਭਰਾ ਤੁਹਾਡੀ। ਬਸ ਠੀਕ ਹੈ, ਵਧੀਆ ਆ। ਆਪਾਂ ਤਾਂ ਆਪਣੇ ਪਰਿਵਾਰ ਦੇ ਵਿੱਚ ਬਹੁਤ ਖੁਸ਼ ਆ, ਆਪਣੀ ਫੈਮਿਲੀ ਦੇ ਵਿੱਚ।
ਹੂੰ।
ਮੇਰਾ ਕਿਹੜਾ ਕਿਤੇ ਬਹੁਤ ਵੱਡਾ ਪਰਿਵਾਰ ਆ। ਇੱਕ ਬੱਚਾ ਮੇਰਾ ਆ ਤੇ ਇੱਕ ਬੱਚਾ ਮੇਰਾ ਇਹ ਆ।
ਹੂੰ।
ਆ ਖੁਸ਼ ਰਿਹਾ ਕਰੋ, ਪਰਮਾਤਮਾ ਤੁਹਾਨੂੰ ਰਾਜੀ ਖੁਸ਼ੀ ਰੱਖੇ।
ਹੋਰ? ਮੈਂ ਤੈਨੂੰ ਆਵਾਜ਼ਾਂ ਮਾਰੀਆਂ ਕਿੰਨੀਆਂ, ਪਤਾ ਮੈਂ ਕਿਹਾ ਪਤਾ ਨਹੀਂ ਕਿੱਥੇ ਗਏ, ਫਿਰ ਮੈਂ ਬਹਿ ਹੀ ਗਿਆ।
ਖੁਸ਼ ਰਿਹਾ ਕਰੋ। ਕੰਮਕਾਰ ਤੇਰਾ ਕਿੱਦਾਂ ਚੱਲਦਾ ਪਿਆ ਉਧਰ ਡਿਊਟੀ?
ਬਸ ਡਿਊਟੀ ਚੱਲੀ ਜਾਂਦੀ ਹੈ, ਠੀਕ ਠਾਕ।
ਅੱਛਾ, ਠੀਕ ਹੈ, ਠੀਕ ਹੈ, ਚੱਲ ਵਧੀਆ ਆ ਕਿ।
ਸਭ ਠੀਕ ਠਾਕ ਆ। ਹੂੰ। ਹੂੰ, ਹੋਰ ਤੁਸੀਂ ਕਿੱਦਾਂ?
ਹਾਂ, ਠੀਕ ਆ ਪੁੱਤ।
ਕਿੱਦਾਂ ਚੱਲ ਰਿਹਾ ਤੁਹਾਡਾ?
ਕੱਲ ਹੀ ਤੂੰ ਆਇਆ ਆ, ਬਸ ਕੱਲ ਦਾ ਹੀ ਏਦਾਂ ਲੱਗਾ ਵੀ ਘਰ ਦੇ ਵਿੱਚ ਕਿਤੇ ਰੌਣਕਾਂ ਹੀ ਆ ਗਈਆਂ ਆ।
ਹੂੰ।
ਆ ਹੁਣ ਤੂੰ ਰਵੀਂ ਥੋੜੇ ਕੁ ਦਿਨ ਰਹਿ ਕੇ ਜਾਵੀਂ।
ਓਹੋ, ਇੱਕ ਮਿੰਟ।
ਫੋਨ ਆ ਗਿਆ।
ਫੋਨ ਆ, ਇੱਕ ਮਿੰਟ। ਸਾਹਿਬ ਦਾ ਆ ਗਿਆ ਲੱਗਦਾ।
ਗੱਲ ਗੱਲ ਕਰ ਲੈ, ਗੱਲ ਕਰ।
ਹੈਲੋ, ਹਾਂਜੀ ਸਰ, ਜੈ ਹਿੰਦ। ਹਾਂਜੀ ਹਾਂਜੀ, ਠੀਕ ਹੈ ਸਰ, ਮੈਂ ਆ ਰਿਹਾ ਜੀ ਸਰ। ਓਕੇ ਸਰ ਜੀ ਸਰ। ਫੋਨ ਆ ਗਿਆ, ਜਾਣਾ ਪੈਣਾ ਹੁਣ।
ਕਿਉਂ, ਹੁਣੇ ਕਾਹਤੋਂ ਜਾਣਾ?
ਇੱਦਾਂ ਕਰ ਅੰਜਲੀ, ਮੇਰਾ ਨਾ ਹੁਣ ਤੂੰ ਬੈਗ ਪੈਕ ਕਰ ਦੇ, ਹੁਣ ਜਾਣਾ ਪੈਣਾ ਬਸ। ਛੁੱਟੀ ਕੈਂਸਲ ਹੋ ਗਈ, ਛੁੱਟੀ ਕੈਂਸਲ ਹੋ ਗਈ ਆ।
ਪੁੱਤ ਮੇਰੀ ਗੱਲ ਸੁਣ। ਓਹੋ, ਤੂੰ ਤਾਂ ਆਇਆ ਹੀ ਕੱਲ ਆ।
ਹੁਣ ਕੀ ਕਰੀਏ, ਫਟਾਫਟ ਫੋਨ ਆ ਗਿਆ, ਜਾਣਾ ਪੈਣਾ।
ਪੁੱਤ ਤੂੰ ਤਾਂ ਆਇਆ ਹੀ ਕੱਲ ਆ, ਤੂੰ ਤਾਂ ਕਹਿੰਦਾ ਸੀ ਮੈਂ ਰਹਿ ਕੇ ਜਾਊਂਗਾ, ਸਾਡੇ ਤੇ ਹਜੇ ਚਾਅ ਵੀ ਨਹੀਂ ਪੂਰੇ ਹੋਏ।
ਨਹੀਂ ਨਹੀਂ, ਹੁਣ ਕੀ ਕਰ ਸਕਦੇ, ਸਾਨੂੰ ਸਭ ਤੋਂ ਪਹਿਲਾਂ ਫਸਟ ਆਫ ਆਲ ਜੋਬ ਆ ਸਾਨੂੰ ਸਭ ਤੋਂ ਪਹਿਲਾਂ ਸੀ। ਮੈਨੂੰ ਜੋਬ ਨੂੰ ਪਹਿਲਾਂ ਪ੍ਰੈਫਰੈਂਸ ਆ ਮੇਰੀ। ਇੱਦਾਂ ਕਰ ਅੰਜਲੀ, ਤੂੰ ਮੇਰਾ ਬੈਗ ਪੈਕ ਕਰ ਦੇ ਤੇ ਮੈਂ ਹੁਣ ਜਦ ਤੱਕ ਹੱਥ ਮੂੰਹ ਧੋ ਕੇ ਆਇਆ ਵਾਂ, ਠੀਕ ਆ? ਮੇਰੇ ਹੱਥ ਤੱਕ ਤੂੰ ਕਰਕੇ ਰੱਖ ਰੈਡੀ।
ਹੂੰ।
ਚਲੋ ਠੀਕ ਆ।
ਕੁਛ ਕਹਿ ਕੇ ਗਿਆ ਸੀਗਾ ਕਿ ਮੇਰਾ ਕੈਕ ਪਤਾ ਨਹੀਂ ਕਰਦੇ ਕਿ ਕੈਕ ਪਤਾ ਨਹੀਂ ਕੁਛ ਕਹਿ ਰਿਹਾ, ਕੀ ਕਹਿ ਰਿਹਾ।
ਬੈਕ ਬੈਕ ਕਹਿੰਦਾ ਸੀ ਕੁਛ।
ਬੈਕ
ਬੈਕ ਬੈਕ ਕੀ ਹੁੰਦਾ?
ਮੈਨੂੰ ਤਾਂ ਖੁਦ ਨੂੰ ਨਹੀਂ ਪਤਾ ਭੈਣਾ। ਕੈਕ ਕੈਕ ਕੁਛ ਕਹਿ ਗਿਆ, ਸਾਨੂੰ ਇਹ ਵੀ ਨਹੀਂ ਪਤਾ ਲੱਗਾ ਕੀ ਕਹਿ ਗਿਆ।
ਖਰੇ ਕੈਕ ਖਰੇ ਬੈਕ, ਪਤਾ ਨਹੀਂ ਕੀ ਹੁੰਦਾ।
ਪਤਾ ਨਹੀਂ ਇਦਾਂ ਹੀ ਕੁਛ ਕਹਿ ਗਿਆ ਆ। ਹਾਏ ਕੀ ਕਰੀਏ ਹੁਣ, ਪੁੱਛੀਏ ਉਹਨੂੰ ਮੁੰਡੇ ਨੂੰ ਆਵਾਜ਼ ਮਾਰ ਕੇ ਕੀ ਕਹਿੰਦਾ ਕਰਦੇ।
ਬੈਕ ਕੈਕ ਪੈਪ ਕੁਛ ਏਦਾਂ ਹੀ।
ਅਸੀਂ ਪਤਾ ਨਹੀਂ ਉਹਨੂੰ, ਸਾਨੂੰ ਇਹਦਾ ਬੈਕ ਕੀ ਹੁੰਦਾ ਸਾਨੂੰ ਨਹੀਂ। ਤੈਨੂੰ ਪਤਾ ਕੁਛ ਇਹਦੇ ਬਾਰੇ?
ਨਾ ਸਕੂਲ ਕਦੀ ਮੈਂ ਗਈ, ਨਾ ਗਾਂਹ ਤੂੰ ਗਈ, ਕਦੇ ਦੋਨੋਂ ਇੱਦਾਂ ਦੀਆਂ ਹੈਗੀਆਂ ਆ। ਉਹ ਹੁਣ ਥੋੜ੍ਹਾ ਪੜ੍ਹਿਆ ਲਿਖਿਆ ਆ, ਉਹਨੂੰ ਇਹ ਨਹੀਂ ਪਤਾ ਕਿ ਸਾਡੀ ਮਾਂ ਨੂੰ ਜਨਾਨੀ ਨੂੰ ਨਹੀਂ ਸਮਝ ਲੱਗਦੀ ਕੱਖ, ਵੀ ਤੂੰ ਕਾਕਾ ਪੰਜਾਬੀ ਬੋਲ ਲਾ। ਹੁਣ ਅੰਦਰ ਚਲ ਗਿਆ ਨਹਾਉਣ ਵਾਸਤੇ ਤੇ ਸਾਨੂੰ ਬੈਗ ਕੀ ਕਹਿੰਦਾ ਸੀ, ਪਤਾ ਨੀ ਕਿਹੜੀ ਗੱਲ ਕਹਿੰਦਾ ਸੀ।
ਚਲੋ ਕੋਈ ਨਹੀਂ, ਬੈਠੇ ਰਹਿੰਦੇ ਆ।
ਉਹ ਬੈਠ ਰਹਿੰਦੇ ਆ।
ਜਦ ਪਤਾ ਹੀ ਨਹੀਂ ਕੀ ਕੈਕ, ਕੀ ਬੈਕ, ਕੀ ਪੈਪ, ਪਤਾ ਹੀ ਨਹੀਂ ਲੱਗਦਾ ਕੁਛ ਕੀ ਹੁੰਦਾ ਹੈ, ਤੇ ਆਪਾਂ ਫੇਰ ਹੁਣ ਕਰਨਾ ਕੀ ਹੈ?
ਚਲੋ ਆਉਂਦਾ ਨਹਾ ਕੇ ਤੇ ਫੇਰ ਆਪਾਂ ਪੁੱਛਦੇ ਆਂ। ਗਿਆ ਅੰਦਰ, ਕੋਈ ਗੱਲ ਨਹੀਂ, ਆਪਾਂ ਬਹਿੰਦੇ ਹਾਂ, ਆਪਾਂ ਆਰਾਮ ਦੇ ਨਾਲ ਇੱਥੇ ਬਹਿ ਕੇ ਫੋਨ ਫੂਨ ਚਲਾਉਂਦੇ ਹਾਂ ਆਪਾਂ ਨਾ। ਭੈਣਾ ਕੀ ਕਰੀਏ, ਰੋਟੀਆਂ ਵੀ ਪਈਆਂ ਪਕਾਉਣ ਵਾਲੀਆਂ, ਕੰਮ ਵੀ ਪਿਆ, ਤੇ ਉਹ ਨਹਾਉਣ ਗਿਆ ਕਿ ਮੂੰਹ ਹੱਥ ਧੋਣ ਗਿਆ।
ਆ ਗਿਆ, ਆ ਗਿਆ।
ਹਾਂਜੀ ਅੰਜਲੀ, ਕਰਤਾ ਬੈਗ ਪੈਕ?
ਇਹ ਬੈਗ ਪੈਪ ਕੀ ਪੈਪ, ਮੈਨੂੰ ਸਮਝ ਨਹੀਂ ਲੱਗੀ।
ਉਹ ਤਾਂ ਪਤਾ ਨਹੀਂ ਲੱਗਾ, ਕੁਛ ਕਹਿ ਕੇ ਗਿਆ ਸੀ ਤੂੰ।
ਉਹ ਬੈਗ ਪੈਕ, ਝੋਲਾ ਮੇਰਾ ਪੈਕ ਕਰਤਾ ਆ, ਬੰਦ ਸਮਾਨ ਬੰਨਤਾ ਆ।
ਝੋਲੇ ਦੇ ਵਿੱਚ ਕੱਪੜੇ ਪਾਉਣੇ ਆ?
ਕਿਹੜਾ ਸਮਾਨ?
ਤਾਂ ਹੋਰ ਕੀ।
ਆ ਤੇ ਏਦਾਂ ਕਹਿ ਨਾ।
ਮੈਂ ਸੋਚਾਂ ਉੱਥੇ ਮੀਂਹ, ਮੈਂ ਨਹਾਂਦਰਾਂ ਦਾ ਸੋਚ ਰਿਹਾ, ਮੈਂ ਕਿਹਾ ਮੇਰਾ ਬੈਗ ਪੈਕ ਹੋ ਗਿਆ ਹੋਣਾ, ਮੈਂ ਜਾਵਾਂ ਫਟਾਫਟ।
ਓ ਲੈ।
ਝੋਲੇ 'ਚ ਕੱਪੜੇ ਪਾਉਣੇ, ਫੇਰ ਏਦਾਂ ਕਹਿਣਾ ਸੀ ਨਾ।
ਏਦਾਂ ਕਹਿਣਾ ਸੀ ਨਾ ਕਿ ਝੋਲੇ 'ਚ ਕੱਪੜੇ ਪਾ ਦੇ ਤੇ ਰੋਟੀ ਬੰਨ੍ਹ ਦੇ ਸਾਡੇ ਡੱਬੇ 'ਚ।
ਕੱਪੜੇ ਪਾਉਣੇ ਆ।
ਚੱਲ ਆ।
ਚਲੋ ਜਲਦੀ ਕਰੋ ਫਿਰ, ਮੈਂ ਹੁਣ ਪਾਇਆ ਬੂਟ ਪਾਇਆ ਵਾ।
ਚੱਲ ਆ ਝੋਲਾ। ਭੈਣਾ ਲੱਭ ਲੈ।
ਝੋਲਾ ਬਾਂਹ 'ਚ ਪਾ ਕੇ ਟੰਗਣ ਵਾਲਾ ਚਾਹੀਦਾ, ਜਿਹੜਾ ਬਾਂਹ 'ਚ ਏਦਾਂ ਪਾ ਕੇ ਟੰਗਿਆ।
ਹਾਂ, ਉਹ ਚਾਹੀਦਾ ਇਹਨੂੰ। ਮੈਨੂੰ ਨਹੀਂ ਪਤਾ ਲੱਗਾ ਪੁੱਤ। ਚੱਲ ਆ ਲੱਭੀਏ ਕੋਈ, ਆ ਜਾ ਮੈਂ ਲੱਭ ਕੇ ਲੈ ਕੇ ਆਈ ਕੁਛ।
ਹਾਏ।
ਯਾਰ ਆਏ ਨਹੀਂ ਹਜੇ ਤੱਕ ਯਾਰ, ਦੱਸ ਇਹ ਮੈਨੂੰ ਕਰਾਊਗੇ ਲੇਟ, ਉੱਤੋਂ ਮੈਨੂੰ ਵੱਡੀ ਲੇਟ ਮਿਲਣੀ ਹੈ ਫਿਰ।
ਆ ਝੋਲਾ ਫੜਾ ਦੇ, ਝੋਲਾ ਦੇ ਦੇ, ਝੋਲਾ ਦੇ ਦੇ।
ਲਿਆ।
ਆ ਲਓ ਤੁਹਾਡਾ ਝੋਲਾ।
ਕਿੰਨਾ ਟਾਈਮ ਲਾਤਾ ਯਾਰ, ਦੱਸ।
ਝੋਲਾ ਆ ਲੈ ਤੇਰਾ ਤੇ ਪੁੱਤ ਆ ਡੱਬਾ ਰੋਟੀ ਦਾ ਆ, ਇਹ ਚ ਰੋਟੀਆਂ ਪਕਾ ਕੇ ਰੱਖਤੀਆਂ ਤੇ ਅਚਾਰ ਰੱਖ ਦਿੱਤਾ।
ਰੋਟੀਆਂ?
ਤੇ ਆਹ ਪਾਣੀ ਦੀ ਬੋਤਲ ਆ।
ਸਟੀਲ ਦੀ ਨਹੀਂ ਸੀਗੀ?
ਉਹ ਤਾਂ ਸਾਡੇ ਕੋਲ ਕਿੱਥੇ ਆ।
ਆਹ ਆਈ ਸੀ ਪਲਾਸਟਿਕ ਦੀ।
ਹਾਂ।
ਚਲੋ ਲਿਆਓ ਫੜਾਓ।
ਤੇ
ਚਲੋ ਠੀਕ ਆ ਫਿਰ ਮੈਂ ਚੱਲਦਾ। ਆਹ ਡੱਬਾ ਕੀ ਤੁਸੀਂ
ਬਾਂਹ 'ਚ ਟੰਗ ਲਓ।
ਲਿਆ ਪੁੱਤ, ਬਾਂਹ 'ਚ।
ਬਾਂਹ 'ਚ ਟੰਗ ਲਓ।
ਮੇਰੀ ਗੱਲ ਸੁਣ।
ਬਾਂਹ 'ਚ ਪਾ ਲਓ।
ਮੁੰਡੇ ਗਲੇ 'ਚੋਂ ਪਾ ਲੈਂਦੇ ਏਦਾਂ ਕਰਕੇ। ਪੁੱਤ ਸੋਹਣਾ ਲੱਗੇਗਾ।
ਚਲੋ ਚੰਗਾ, ਵੈਰੀ ਗੁੱਡ। ਚੰਗਾ ਜੀ।
ਜਿੰਦਾ ਰਹੋ।
ਬਾਏ।
ਕੁਛ ਕਹਿ ਗਿਆ ਜਾਣ ਕੇ, ਮੰਗਿਆ ਨਹੀਂ ਕੁਛ ਤੇਰੇ ਕੋਲ?
ਪਤਾ ਨਹੀਂ, ਕਹਿੰਦਾ ਫਿਰ ਬਾਏ ਹੋ ਗਈ।
ਮੇਰੀ ਗੱਲ ਸੁਣ, ਉਹ ਤੇ ਕੁਛ ਬਾਏ ਕਰਦਾ ਸੀਗਾ, ਕਹਿੰਦਾ ਸੀਗਾ।
ਬਾਏ ਬਾਏ ਕਹਿੰਦਾ ਸੀਗਾ, ਅੱਗੇ ਕੁਛ ਕਿਹਾ ਨਹੀਂ, ਫਿਰ ਇਹਦਾ ਮਤਲਬ ਇਹੀ ਹੋ ਕਿ ਬਾਏ ਹੋ ਗਈ ਉਹਨੂੰ।
ਕੀ ਕਹ ਲਿਆ ਖਾਣਾ, ਬਾਏ ਹੋ ਗਈ?
ਬਾਏ ਰੋਟੀਆਂ ਰੂਟੀਆਂ ਨਾਲ ਹੋ ਗਈ ਹੋਊਗੀ, ਚੌਲਾਂ ਚੂਲਾਂ ਨਾਲ।
ਮੈਨੂੰ ਤਾਂ ਟੈਨਸ਼ਨ ਹੀ ਪਾਤੀ, ਤੂੰ ਤਾਂ ਬਾਏ ਹੋ ਗਈ। ਉਹ ਵਾਈ ਜਿਹਨੂੰ ਕਹਿੰਦੇ ਪਿੰਡਾਂ 'ਚ, ਹੈਨਾ?
ਹਾਏ ਹਾਏ ਹਾਏ, ਦੱਸ ਮੈਂ ਹੁਣ ਦੱਸ ਕੀ ਕਰਾਂ, ਕਿੱਦਾਂ ਕੋਈ ਪਤਾ ਜਵੈਣ ਦਾ ਫੱਕਾ ਮਾਰ ਲੂਗਾ।
ਹੂੰ ਹੂੰ ਜਵੈਣ ਖਾ ਲੂਗਾ ਗਰਮ ਪਾਣੀ ਨਾਲ ਜਾਂ ਸੁੰਢ ਦੀ ਤਰੀ ਬਣਾ ਕੇ।
ਆਹੋ। ਚੱਲ।
ਜਿਆਦੀ ਸਾਰੀ ਸੁੰਢ ਪਾ ਕੇ।
ਆਪਾਂ ਚਿੱਠੀ ਲਿਖ ਦਾਂਗੇ ਉਹਨੂੰ, ਹੈਨਾ?
ਹੂੰ ਹੂੰ ਹੂੰ।
ਚੱਲ ਆ ਚੱਲੀਏ ਆਪਾਂ ਹੁਣ। ਚੱਲ ਚਲੋ, ਤਾਂ ਚੱਲ ਗਿਆ ਆ, ਬਾਏ ਹੋ ਗਈ, ਪਤਾ ਨਹੀਂ ਬਾਏ ਹੋ ਗਈ। ਅੰਜਲੀ।
ਹਾਂਜੀ।
ਮੇਰਾ ਤਾਂ ਦਿਲ ਨਹੀਂ ਲੱਗਦਾ, ਬਿਲਕੁਲ ਵੀ ਨਹੀਂ ਦਿਲ ਲੱਗਦਾ। ਕਿੱਦਾਂ ਕਰੀਏ ਹੁਣ ਅਸੀਂ? ਦੇਖ ਲੈ, ਜਿੱਦਣ ਦਾ ਗਿਆ ਆ, ਕੋਈ ਚਿੱਠੀ ਨਹੀਂ, ਕੋਈ ਪੱਤਰ ਨਹੀਂ, ਕੋਈ ਸੁਨੇਹਾ ਨਹੀਂ ਕਿਸੇ ਦੇ ਕੋਲ ਭੇਜਿਆ।
ਹੂੰ। ਹੂੰ।
ਉਹਨੂੰ ਨਹੀਂ ਪਤਾ ਵੀ ਘਰ ਜਨਾਨੀ ਇਸ ਹਾਲ 'ਚ ਬੈਠੀ ਆ, ਹੈਂ, ਤੇ ਮਾਂ ਵਿਚਾਰੀ ਬੁੱਢੀ ਕਿੱਧਰ ਨੂੰ ਜਾਊਗੀ?
ਹੂੰ।
ਹਾਏ, ਉਹਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ ਸਾਡੀ, ਮੈਨੂੰ ਤਾਂ ਲੱਗਦਾ।
ਇਦਾਂ ਹੀ ਆ, ਮੈਨੂੰ ਵੀ ਲੱਗਦਾ।
ਕਿੱਦਾਂ ਕਰੀਏ, ਕਿੱਥੇ ਜਾਈਏ, ਕਿਹਨੂੰ ਪੁੱਛੀਏ ਜਾ ਕੇ ਅਸੀਂ?
ਹੁਣ ਤਾਂ ਜਦੋਂ ਕੋਈ ਚਿੱਠੀ ਚੁੱਠੀ ਆਊਗੀ ਫਿਰ ਹੀ ਪਤਾ ਲੱਗੂ।
ਨੌਕਰੀਆਂ ਦਾ ਵੀ ਬੜਾ ਔਖਾ। ਜੇ ਬੰਦਾ ਸੋਚਦਾ ਨਾ ਬੱਚੇ ਨੂੰ ਆਪਣੇ ਕੋਲ ਹੀ ਰੱਖੋ, ਪ੍ਰਾਈਵੇਟ ਹੀ ਕੰਮ ਹੋ ਜੇ, ਚੱਲ ਕੋਈ ਨਹੀਂ, ਅੱਖਾਂ ਦੇ ਸਾਹਮਣੇ ਤਾਂ ਰਹਿੰਦਾ ਨਿਆਣਾ।
ਹੂੰ ਹੂੰ ਹੂੰ।
ਤੇ ਹੁਣ ਐਡੀ ਦੂਰ ਪਰਦੇਸਾਂ ਦੇ ਵਿੱਚ ਗਿਆ ਆ। ਕਹਿੰਦੇ ਕੰਧ ਓਹਲੇ ਪਰਦੇਸ ਆ, ਚਾਹੇ ਦੂਜੇ ਸ਼ਹਿਰ ਦੇ ਵਿੱਚ ਹੀ ਆ ਉਹਦੀ ਡਿਊਟੀ ਲੱਗੀ, ਪਰ ਸਾਡੇ ਲਈ ਤੇ ਪਰਦੇਸਾਂ 'ਚ ਹੀ ਆ।
ਹੂੰ। ਹੂੰ।
ਕੋਈ ਫੋਨ ਨਹੀਂ, ਕੋਈ ਕੁਛ ਨਹੀਂ। ਫੋਨ ਕਿੱਥੋਂ ਆਉਣੇ ਸਾਡੇ ਕੋਲ, ਕਿਹੜੇ ਫੋਨ ਆਉਣ ਵਾਲੇ?
ਹੂੰ।
ਉਹਦੇ ਕੋਲ ਤੇ ਉੱਥੇ ਉਹਨਾਂ ਨੂੰ ਦੇ ਹੀ ਦਿੰਦੇ ਹੋਣਗੇ, ਸਾਡੇ ਕੋਲ ਕੀ ਹੈਗਾ?
ਚਲੋ ਚਿੱਠੀ ਆਊਗੀ ਤਾਂ ਫੇਰ ਹੀ ਪਤਾ ਲੱਗੂਗਾ ਹੁਣ।
ਚਲੋ ਬਾਬਾ ਜੀ ਮਹਾਦੇਵ ਜੀ, ਚਿੱਠੀ ਆ ਹੀ ਜਾਵੇ ਕਿਤੇ ਉਹਦੀ।
ਪੋਸਟਮੈਨ।
ਬੀਬੀ, ਲੱਗਦਾ ਡਾਕੀਆ ਆਇਆ। ਦੇਖਦੀ ਆ, ਲੱਗਦਾ ਚਿੱਠੀ ਆਈ ਹੈ।
ਸ਼ੁਕਰ ਹੈ ਰੱਬਾ ਤੇਰਾ। ਜਾ ਤੇਰਾ ਜਾ ਲਿਆ, ਮੈਨੂੰ ਸੁਣਾ ਪੜ੍ਹ ਕੇ, ਕਿਹਦੀ ਚਿੱਠੀ ਆਈ? ਮੇਰੇ ਪੁੱਤ ਦੀ ਆਈ ਚਿੱਠੀ।
ਹਲੋ।
ਦਮਨ ਵਰਮਾ। ਇੰਨਾ ਕੁ ਮੈਂ ਸਿੱਖ ਲਿਆ ਸੀ ਉਹਦੇ ਕੋਲੋਂ, ਬਾਕੀ ਤਾਂ ਕੁਛ ਨਹੀਂ ਆਉਂਦਾ।
ਹੂੰ।
ਮੈਨੂੰ ਕਹਿੰਦਾ ਮੈਂ ਆਹ ਅਕਸ਼ਰ ਲਿਖੇ ਹੋਣਗੇ ਤੇ ਇਹ ਮੇਰਾ ਨਾਂ ਆ ਦਮਨ ਵਰਮਾ।
ਹੂੰ ਹੂੰ ਹੂੰ। ਇਹ ਫਿਰ ਹੁਣ ਚਿੱਠੀ ਪੜੂਗਾ ਕੌਣ?
ਬਸ ਮੈਨੂੰ ਤਾਂ ਆਹੀ ਪੜ੍ਹਨਾ ਆਉਂਦਾ, ਵਿੱਚ ਖੋਲ ਕੇ ਕੀ ਲਿਖਿਆ ਹੋਇਆ। ਓਹੋ, ਉਹ ਤਾਂ ਚਿੱਠੀ ਬੜੀ ਵੱਡੀ ਹੈ ਤੇ ਇਹ ਤਾਂ ਸਾਡੇ ਤੋਂ ਪੜ੍ਹੀ ਨਹੀਂ ਜਾਣੀ। ਇਹ ਕੌਣ ਪੜੂਗਾ?
ਇਹ ਹੁਣ ਕਿਸੇ ਤੋਂ ਲੈ ਕੇ ਜਾਣੀ ਪੈਣੀ ਪੜਾਉਣ ਲਈ।
ਚਲੋ ਕੋਈ ਘਰ ਹੁੰਦਾ ਕੋਈ ਰੱਬਾ ਜੀ ਦਾ ਚਿੱਠੀ ਭੇਜ ਦਿੱਤੀ ਹੈ ਤੇ ਕੋਈ ਪੜ੍ਹਨ ਵਾਲਾ ਵੀ ਭੇਜ ਦੇ ਹੁਣ।
ਹੂੰ।
हाँ जी, नमस्ते।
ਨਮਸਤੇ ਜੀ, ਨਮਸਤੇ। ਹੋਰ ਕਿੱਦਾਂ ਕਰਮਿਆ, ਠੀਕ ਆ ਤੂੰ?
मैं बढ़िया जी।
ਚਲੋ।
ਮੈਂ ਵੀ ਛੁੱਟੀ ਆਇਆ ਸੀ।
ਅੱਛਾ।
ਉਹ ਦਮਨ ਸਰ ਕਿੱਧਰ ਗਏ? ਮੈਂ ਤਾਂ ਮਿਲਣ ਆਇਆ ਉਹਨਾਂ ਨੂੰ।
ਉਹ ਤੇ ਚਲ ਗਿਆ ਸੀਗਾ, ਬਸ ਇੱਕ ਦਿਨ ਵਾਸਤੇ ਆਇਆ ਸੀਗਾ।
ਅੱਛਾ।
ਤੇ ਉਹ ਤੇ ਚਲ ਗਿਆ ਸੀਗਾ, ਪਰ ਉਹਨੇ
ਇਹ ਤਾਂ ਬਹੁਤ ਮਾੜੀ ਗੱਲ ਹੋ ਗਈ। ਮੈਂ ਤਾਂ ਉਹਨਾਂ ਕਰਕੇ ਜ਼ਬਰਦਸਤੀ ਛੁੱਟੀ ਲਈ ਸਰ ਤੋਂ।
ਓਹੋ, ਉਹਦੇ ਕੋਲ ਟਾਈਮ ਹੀ ਘੱਟ ਸੀਗਾ।
ਮੈਂ ਲਿਖ ਕੇ ਬਹੁਤ ਮਾੜੀ।
ਭਾਜੀ, ਇੱਕ ਕੰਮ ਕਰ ਦਿਓ।
ਹਾਂਜੀ।
ਸਾਨੂੰ ਇਹ ਚਿੱਠੀ ਪੜ੍ਹ ਕੇ ਸੁਣਾ ਦੋਗੇ ਮਾਸਾ?
ਹਾਂ, ਜ਼ਰੂਰ।
ਸਾਨੂੰ ਇਹ ਚ ਸਮਝ ਨੀ ਲੱਗਦੀ ਕੀ ਲਿਖਿਆ ਆ।
ਜ਼ਰੂਰ। ਅੱਛਾ, ਚਲੋ ਮੈਂ ਦੱਸ ਦਿੰਦਾ ਤੁਹਾਨੂੰ।
ਨਾ ਉਹਦੀ ਵਹੁਟੀ ਨੂੰ ਪਤਾ ਲੱਗਦਾ ਆ ਕੀ ਲਿਖਿਆ ਆ, ਤੇ ਨਾ ਮੈਨੂੰ ਪਤਾ ਲੱਗਦਾ।
ਜੀ, ਮੈਂ ਦੱਸ ਦਿੰਦਾ ਤੁਹਾਨੂੰ।
ਵਿਚਾਰੀ ਉਹ ਵੀ ਅਨਪੜ੍ਹ ਆ ਤੇ ਮੈਂ ਵੀ ਅਨਪੜ੍ਹ ਆ।
ਜੀ।
ਦੇਖੀ ਕੀ ਲਿਖਿਆ ਆ।
ਇਹ 'ਚ ਦੀਦੀ ਇਹ ਲਿਖਿਆ ਹੈ ਕਿ ਵਾਈਫ ਨੂੰ ਭੇਜ ਦਿਓ, ਉਹ ਛੁੱਟੀ ਰਹੇ ਨੇ ਨਾ, ਕਿ ਜਲਦੀ ਚਲੇ ਗਏ ਆ।
ਅੱਛਾ।
ਤੋ ਇਸ ਕਰਕੇ ਉਹਨਾਂ ਨੂੰ ਬੁਲਾਇਆ ਵਾਈਫ ਨੂੰ।
ਕਹਿੰਦੇ ਮੇਰੀ ਵਾਈਫ ਭੇਜ ਦਿਓ।
ਹਾਂ, ਉਹਨਾਂ ਨੇ ਆਪਣਾ ਪੋਸਟਿੰਗ ਚਲੇ ਗਏ ਨਾ ਆਰਮੀ 'ਚ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਤੋ ਉਹਨਾਂ ਨੇ ਬੁਲਾਇਆ।
ਠੀਕ ਆ। ਹੋਰ ਭਾਜੀ, ਚਾਹ ਪਾਣੀ?
ਬਸ ਦੀਦੀ, ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਵਾਹਿਗੁਰੂ ਦੀ ਕਿਰਪਾ ਹੈ।
ਕੁਛ ਪ੍ਰਸ਼ਾਦਾ ਛਕ ਲਓ।
ਮੈਂ ਵੀ ਡਿਊਟੀ ਨਵੀਂ ਲਈ ਆ।
ਅੱਛਾ।
ਮੈਨੂੰ ਵੀ ਕਿਸੇ ਮਿਲ ਗਏ ਜੋਬ, ਅਫਸਰ ਮਿਲ ਗਿਆ ਸੀਗਾ, ਤਾਂ ਮੈਨੂੰ ਫਿਰ ਡਿਊਟੀ ਮਿਲ ਗਈ।
ਹਾਂ, ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਹਾਂ। ਹੁਣ ਮੈਨੂੰ ਇਜਾਜ਼ਤ ਦਿਓ, ਮੈਂ ਜਾ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਫਿਰ ਮਿਲ ਲੂੰਗਾ, ਕਦੀ ਆਊਂਗਾ।
ਠੀਕ ਹੈ, ਠੀਕ ਹੈ ਜੀ।
ਦਮਨ ਸਰ ਆਉਗੇ, ਫਿਰ ਮਿਲੂੰਗਾ ਤੁਹਾਨੂੰ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ।
ਤੂੰ ਮੇਰੀ ਨਾ ਹੁਣ ਗੱਲ ਸੁਣ, ਉਹ 'ਚ ਲਿਖਿਆ ਆ ਵੀ ਮੇਰੀ ਨਾ ਫੈਮਿਲੀ ਭੇਜ ਦਿਓ।
ਹੂੰ।
ਤੇ ਉਹ ਕਿੱਥੇ ਆ?
ਬੈਫ।
ਆਹੋ, ਮਤਲਬ ਹਾਂ, ਪਤਾ ਨਹੀਂ ਕਹਿੰਦਾ ਸੀਗਾ।
ਬੈਫ ਨੂੰ ਭੇਜ ਦੋ। ਬੈਫ ਕੀ ਹੁੰਦੀ ਹੈ?
ਵੈਫ ਤੇ ਮੈਨੂੰ ਵੀ ਨਹੀਂ ਪਤਾ ਕੀ ਹੁੰਦੀ ਆ।
ਲੱਭ ਲਓ, ਇੱਥੇ ਕਿਤੇ ਪਈ ਹੋਣੀ।
ਪਤਾ ਨਹੀਂ, ਉਹ ਦੋ ਗੱਲਾਂ ਸਾਨੂੰ ਦੱਸ ਗਿਆ ਸੀਗਾ, ਵੈਫ ਨੂੰ ਭੇਜ ਦਿਓ, ਫੈਮਿਲੀ ਨੂੰ ਭੇਜ ਦਿਓ।
ਗੀਠੀਆਂ ਗੁੱਠੀਆਂ ਦਾ ਦੇਖ ਲਓ।
ਪਤਾ ਨਹੀਂ ਨਾ ਸਾਨੂੰ ਫੈਮਿਲੀ ਪਤਾ ਨਾ ਵਾਈਫ ਪਤਾ, ਵੈਫ ਕੀ ਹੁੰਦੀ ਆ।
ਅਲਮਾਰੀ 'ਚ ਚੈੱਕ ਕਰ ਲਓ।
ਆਪਾਂ ਲੱਭੀਏ ਕਿਤੇ ਉਹਨੂੰ ਕਿੱਥੇ ਹੈ ਨਾ, ਪੇਟੀਆਂ ਪੂਟੀਆਂ 'ਚ ਫੋਲਦੇ ਆ।
ਰਸੋਈ 'ਚ ਗੀਠੀਆਂ ਗੁੱਠੀਆਂ 'ਚ ਦੇਖ ਲਓ।
ਕੀ ਪਤਾ ਕਿੱਥੇ ਰੱਖ ਗਿਆ, ਗੱਦੇ ਥੱਲੇ ਰੱਖ ਗਿਆ ਹੋਣਾ ਕਿਤੇ।
ਪੇਟੀਆਂ 'ਚ ਦੇਖ ਲਓ।
ਚੱਲ ਉੱਠ, ਲੱਭੀਏ ਆਪਾਂ ਕਿਤੇ। ਆਏ ਨਹੀਂ, ਗੋਡੇ ਰਹਿ ਗਏ ਬਹਿ ਬਹਿ ਕੇ। ਚੱਲ ਉੱਠ, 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 ਚੱਲ।
ਓਏ ਹੋਏ, ਕਿੱਥੇ ਲੱਭਣੀ ਹੁਣ?
ਕਿੱਥੇ ਲੱਭਣੀ ਆ?
ਇਹ ਟੇਬਲ ਦੇ ਥੱਲੇ ਤਾਂ ਨਹੀਂ ਬੜੀ ਕਿਤੇ?
ਵੈਫ ਕਿੱਥੇ ਚਲ ਗਈ? ਉਹ ਮੇਰੀ ਗੱਲ ਸੁਣੋ, ਆ ਬੈਗ ਜੇ ਜਿਹੜੇ ਰੱਖ ਕੇ ਗਿਆ ਆ, ਕੀ ਕਰ, ਤੂੰ ਆਹ ਝੋਲਾ ਲੱਭ, ਮੈਂ ਆਹ ਲੱਭਦੀ ਆ। ਪਤਾ ਨਹੀਂ ਕਿੱਥੇ ਆ ਉਹਦੇ ਤੇ, ਜਿਸ ਸਾਨੂੰ ਤਾਂ ਪਤਾ ਨਹੀਂ ਲੱਗਦਾ।
ਇਹਦੇ ਵਿੱਚ ਤਾਂ ਕਿਤੇ ਹੈ ਨਹੀਂ।
ਨਾ ਇਹਦੇ ਵਿੱਚ ਇੱਥੇ ਕਿਤੇ ਦੇਖ।
ਆਹ ਲਿਫਾਫੇ 'ਚ ਦੇਖ ਲਓ, ਲਿਫਾਫੇ 'ਚ ਤਾਂ ਨਹੀਂ ਪਈ?
ਉਹ ਤਾਂ ਪਤਾ ਨਹੀਂ। ਲੈ, ਲੱਡੂ ਖਾਂਦਾ ਖਾਂਦਾ ਰੱਖ ਗਿਆ ਇੱਥੇ ਤੇ ਵੈਫ ਤੇ ਪਤਾ ਨਹੀਂ ਇਹਦੀ ਕਿੱਥੇ ਆ।
ਇਹ ਬੈਫ ਦਾ ਹੁਣ ਪਤਾ ਤਾਂ ਹੈ ਨਹੀਂ ਹੁੰਦੀ ਕੀ ਆ, ਲੱਭ ਲਓ ਇੱਥੇ ਕਿਤੇ।
ਨਹੀਂ ਭੈਣਾ, ਕਾਗਜ਼ਾਂ 'ਚ ਤਾਂ ਰੱਖ ਗਿਆ।
ਓਹੋ, ਤੂੰ ਉਹ ਵੀ ਕਿਤੇ ਦੇਖ, ਸੋਫਿਆਂ ਦੇ ਕਵਰ ਥੱਲੇ, ਕਿਤੇ ਗੱਦਿਆਂ ਥੱਲੇ, ਪੇਟੀ ਸੰਦੂਕੜਾ ਫੂਕ ਲਾ, ਕਿਤੇ ਦੇਖ ਲਾ, ਸੰਦੂਕ ਚ ਨਾ ਪਾ ਗਿਆ ਹੋਵੇ, ਕਿਤੇ ਰੱਖ ਗਿਆ ਹੋਵੇ। ਆ ਕਿਤੇ ਮੈਨੂੰ ਲੱਗਦਾ ਆ ਜਿਹੜਾ ਡੱਬਾ ਜਿਹਾ ਜੇ ਤੇ ਗਰਮ ਜੀ ਕਰਦੇ ਰੋਟੀ, ਇਹ ਚ ਤਾਂ ਨਹੀਂ ਪਾ ਗਿਆ ਕਿਤੇ? ਇਹ ਖੁੱਲਦਾ ਕਿੱਥੋਂ ਆ?
ਦੇਖੋ ਤਾਂ।
ਇਹ ਖੁੱਲਦਾ ਭੈਣਾ ਕਿੱਥੋਂ ਆ?
ਆਹ ਜਿਹੜਾ ਹੈਂਡਲ ਜਿਹਾ ਲੱਗਾ ਇਹਨੂੰ ਖਿੱਚੋ ਤਾਂ।
ਓਹੋ, ਇਹ ਬੜਾ ਆਰਾਮ ਨਾਲ ਖੁੱਲ ਗਿਆ। ਮੈਂ ਤਾਂ ਆ ਡੱਬੀ 'ਚ ਨਹੀਂ ਪਾ ਗਿਆ ਕਿਤੇ?
ਹਾਂ, ਇਸ ਚ ਨਹੀਂ ਪਾ ਕੇ ਰੱਖੀ ਹੈ?
ਨਾ ਨਾ ਭੈਣਾ, ਇਹਦੇ ਚ ਤਾਂ ਆ ਫੁੱਲ ਜਿਹੇ ਆ ਦੋ। ਅਲਮਾਰੀ ਲੱਭਦੀ ਮੈਂ, ਡਰੈਸਿੰਗ ਟੇਬਲ ਲੱਭਦੀ, ਕਿਤੇ ਗੈਸ ਥੱਲੇ ਦੇਖਦਾ ਜਾਂ ਗੈਸ ਦੇ ਉੱਤੇ ਦੇਖ ਲਾ ਕਿਤੇ, ਕਿਸੇ ਪਾਸੇ ਇੱਧਰ ਦੇਖ ਲਾ, ਆ ਇੱਥੇ ਦੇਖ ਭਲਾ ਇੱਧਰ ਨੂੰ ਕਰਕੇ। ਨਾ ਤੇ ਪਾ ਦਵਾਈਆਂ ਦੁਈਆਂ ਜੀਆਂ, ਪਤਾ ਨਹੀਂ ਕਰੀਮਾਂ ਕਰੂਮਾਂ ਜੀਆਂ ਕਿਹੜੀਆਂ, ਸਾਡੇ ਨਹੀਂ ਕੰਮ ਦੀ ਚੀਜ਼ ਹੈਗੀ ਇੱਥੇ ਕੋਈ। ਲੈ, ਆਹ ਤਾਂ ਨਹੀਂ ਕਿਤੇ ਆਹ ਵਾਲੀ? ਮੈਂ ਕਾਗਜ਼ ਏਦਾਂ ਖੋਲ ਕੇ ਬਹਿ ਗਈ ਤੇ ਪੜ੍ਹਨਾ ਹੁੰਦਾ ਮੈਨੂੰ। ਇਹ ਤਾਂ ਕੋਈ ਪੜ੍ਹਾਈ ਹੈ, ਸਾਰੇ ਕਾਗਜ਼ ਆਪਾਂ ਇਕੱਠੇ ਕਰ ਕਰਕੇ ਰੱਖ ਲੈਣੇ ਆ। ਅਲਮਾਰੀ 'ਚ ਦੇਖਾਂ ਕਿਤੇ। ਆ ਇਹ 'ਚ ਤਾਂ ਨਹੀਂ ਪਾ ਗਿਆ ਕਿਤੇ, ਆ ਲਾਲ ਜਿਹੇ ਲਿਫਾਫੇ ਦੇ ਵਿੱਚ? ਆਹ ਪਤਾ ਨਹੀਂ ਕੀ ਲਿਖਿਆ ਭਰਾ, ਸਾਨੂੰ ਉੱਥੇ ਕਿਹੜਾ ਪੜ੍ਹਨਾ ਹੁੰਦਾ। ਥੱਕ ਗਏ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਏ ਬੀਬੀ, ਸਾਰਾ ਘਰ ਲੱਭ ਲਿਆ ਤੇ ਬੈਫ ਨਹੀਂ ਲੱਭੀ। ਬੈਫ ਪਤਾ ਨਹੀਂ ਕਿੱਥੇ ਪਈ ਆ, ਕਿਹੜੀ ਮਜੀਠ ਐ ਏਦਾਂ ਦੀ ਜਿਹੜੀ ਲੱਭ ਨਹੀਂ ਰਹੀ।
ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤਾਂ ਘਰ ਦਾ ਕੋਨਾ ਕੋਨਾ ਛਾਣ ਦਿੱਤਾ, ਮੈਨੂੰ ਤਾਂ ਆਪ ਨੀ ਲੱਭੀ।
ਇਹ ਬੈਫ ਨੇ ਸਾਨੂੰ ਪਾਗਲ ਕਰ ਛੱਡਿਆ।
ਇਹ ਤੇ ਜਾਂਦਾ ਜਾਣ ਲੱਗਾ ਲੈ ਹੀ ਜਾਂਦਾ ਆਪਣੇ ਬੈਗ 'ਚ ਪਾ ਕੇ। ਆਪਣੀਆਂ ਚੀਜ਼ਾਂ ਬੰਦੇ ਨੂੰ ਬੈਗ 'ਚ ਰੱਖਣੀ ਚਾਹੀਦੀਆਂ। ਬੰਦੇ ਨੂੰ ਆਪਣੀ ਚੀਜ਼ਾਂ ਬੈਗ 'ਚ ਪਾ ਕੇ ਰੱਖੇ। ਤੂੰ ਵੈਫ ਨੂੰ ਇੱਥੇ ਕਾਹਤੇ ਸੁੱਟ ਗਿਆ? ਸਾਡੇ ਜੋਗੀ ਕੀਤਾ ਕਿੱਥੇ ਰੱਖੀ, ਕਿੱਥੇ ਨਹੀਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ ਕਰਮਿਆ, ਠੀਕ ਆ?
ਬਸ ਠੀਕ ਹੈ, ਹਾਂਜੀ। ਹੋਰ ਦਮਨ ਸਰ ਦਾ ਆ ਰਿਹਾ ਫੋਨ ਫੋਨ ਤੁਹਾਨੂੰ?
ਸਾਡੇ ਕੋਲ ਕਿਹੜੇ ਫੋਨ ਆ ਜਿਹੜੇ ਫੋਨ ਆਉਣਾ ਉਹਨਾਂ ਦਾ?
ਉਹਨਾਂ ਦਾ ਫਿਰ ਮੈਨੂੰ ਨੰਬਰ ਦਿਓ, ਤੁਹਾਡੇ ਕੋਲ ਹੋਣਾ ਹੀ ਹੈ ਘਰ।
ਨੰਬਰ ਤੇ ਹੈਗਾ ਕਰਮਿਆ, ਆ ਲੈ ਫੜ।
ਹਾਂ, ਇੱਕ ਕਾਰਡ ਜਿਹਾ ਪਿਆ ਆ ਇਹ ਤੇ ਦੇਖ ਲਓ ਲੱਗੇ ਤਾਂ।
ਚਲੋ ਕੋਈ ਨਹੀਂ, ਮੈਂ ਫੋਨ ਕਰ ਲੂੰਗਾ, ਮਿਲ ਲੂੰਗਾ ਨਾ ਉਹਨਾਂ ਨੂੰ।
ਕਰ ਲਈ, ਕਰ ਲਈ।
ਜ਼ਰੂਰੀ ਮਿਲਣਾ। ਮੈਂ ਵੀ ਛੁੱਟੀ ਆਇਆ ਸੀਗਾ, ਉਹ ਵੀ ਛੁੱਟੀ ਆਏ, ਉਹ ਚਲੇ ਗਏ।
ਹਾਂ।
ਹੁਣ ਮੈਂ ਛੁੱਟੀ ਜਾਏਗਾ, ਚਲੋ ਮੈਂ ਕਿਹਾ ਫੋਨ 'ਚ ਫੋਨ ਨੰਬਰ ਮੈਂ ਭੁੱਲ ਗਿਆ ਸੀਗਾ।
ਠੀਕ ਆ। ਠੀਕ ਆ। ਠੀਕ ਹੈ।
ਉਹ ਮੈਂ ਲੈਣ ਆਇਆ ਤੁਹਾਡੇ ਕੋਲ।
ਠੀਕ ਆ।
ਅੱਛਾ, ਉਹਨਾਂ ਦੀ ਵਾਈਫ ਨੂੰ ਭੇਜਤਾ ਤੁਸੀਂ?
ਉਹ ਕਰਮਿਆ, ਕੀ ਦਸੀਏ ਤੈਨੂੰ, ਘਰ ਦਾ ਪੱਤਾ ਪੱਤਾ ਛਾਣਤਾ, ਸਾਰੇ ਸੋਫੇ, ਬੈੱਡ, ਸੰਦੂਕ, ਟਰੰਕ ਪੇਟੀਆਂ, ਰੋਟੀਆਂ ਵਾਲੇ ਡੱਬੇ, ਕੀ ਕਹੀਂ ਤਾਂ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਨਹੀਂ ਲੱਭਣਾ। ਉਹਦੀ ਵੈਫ ਨਹੀਂ ਲੱਭੀ ਸਾਨੂੰ। ਅਸੀਂ ਸਾਰਾ ਘਰ ਛਾਣ ਦਿੱਤਾ, ਪੱਤਾ ਪੱਤਾ ਸਾਰਾ ਕੋ, ਸੰਦੂਕ, ਪੇਟੀਆਂ, ਕੋਈ ਜਗ੍ਹਾ ਛੱਡੀ ਨਹੀਂ ਜਿੱਥੇ ਨਹੀਂ ਲੱਭਣੀ। ਉਹਦੀ ਵਾਈਫ ਨਹੀਂ ਲੱਭੀ, ਵੈਫ ਬੂਫ ਜੋ ਵੀ ਹੈਗਾ।
ਤੇ ਇਹ ਕੌਣ ਬੈਠੇ ਹੈਗੇ ਆ?
ਇਹ ਇਹ ਉਹਦੀ ਘਰ ਵਾਲੀ ਆ ਦਮਨ ਦੀ।
ਇਹ ਉਹਨਾਂ ਦੇ ਤਾਂ ਫਿਰ ਇਹੀ ਤਾਂ ਵਾਈਫ ਹੈਗੇ, ਤੁਸੀਂ ਆਪ ਹੀ ਤਾਂ ਕਹਿੰਦੇ ਸੀ ਇਹਨਾਂ ਦੀ ਵਾਈਫ ਆ।
ਵੈਫ ਆ?
ਹਾਂ।
ਤੁਸੀਂ ਕਹਿੰਦੇ ਨਹੀਂ ਵਾਈਫ ਹੈ ਉਹਨਾਂ ਦੀ?
ਇਹ ਘਰ ਵਾਲੀ ਆ ਉਹਦੀ।
ਅੱਛਾ।
ਅੱਛਾ, ਵਾਈਫ। ਉਹ ਘਰ ਵਾਲੀ ਨੂੰ ਕੀ ਵਾਈਫ ਕਹਿੰਦੇ ਆ?
ਹਾਂਜੀ।
ਹੈਂ?
ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਮੈਂ ਦੱਸਿਆ ਨਾ, ਇੰਗਲਿਸ਼ 'ਚ ਵਾਈਫ ਕਹਿੰਦੇ।
ਅੱਛਾ, ਇੰਗਲਿਸ਼ ਚ ਵਾਈਫ, ਅੰਗਰੇਜ਼ੀ।
ਅਸੀਂ ਤਾਂ ਪੇਟੀਆਂ ਵਿੱਚ ਲੱਭ ਲਈ, ਅਲਮਾਰੀਆਂ ਵਿੱਚ ਲੱਭ ਲਈ ਕਿ ਬੈਫ, ਬੈਫ ਮਜੀਠ, ਕਿਹੜੀ ਮਜੀਠ ਆ ਜਿਹੜੀ ਸਾਨੂੰ ਲੱਭਦੀ ਨਹੀਂ ਪਈ।
ਅਸੀਂ ਤਾਂ ਕੋਈ ਪੇਟੀ ਸਾਰੀ ਫਰੋਲ ਕੇ ਸੁੱਟ ਕੇ ਆਏ ਉੱਥੇ, ਕੱਪੜਾ ਪੱਤਾ ਪੱਤਾ ਛਾਣ ਦਿੱਤਾ ਪੇਟੀ ਦਾ ਅਸੀਂ
ਇਹ ਬੈਫ ਹੀ ਨਹੀਂ ਮਿਲੀ ਹਜੇ ਤੱਕ।
ਅੱਛਾ ਜੀ।
ਹੋਰ ਬੱਚਿਆਂ ਦੀਆਂ ਕਿਤਾਬਾਂ
ਵਾਈਫ ਤਾਂ ਆਏ ਬੈਠੇ ਆ, ਇਹਨਾਂ ਨੂੰ ਲੱਭ ਰਹੇ ਸੀ ਉਹਨਾਂ ਦੇ ਵਿੱਚ।
ਅੰਗਰੇਜ਼ੀ ਚ ਕਹਿੰਦੇ ਆ?
ਹਾਂਜੀ।
ਅੰਗਰੇਜ਼ੀ ਚ ਕਹਿੰਦੇ ਆ ਵੈਫ।
ਹੁਣ ਪਤਾ ਲੱਗਿਆ।
ਹਾਂਜੀ ਦੋਸਤੋ, ਮੈਂ ਤੁਹਾਡਾ ਆਪਦਾ ਦਮਨ ਵਰਮਾ, Daman punjabi YouTube channel ਤੋਂ। ਤੇ ਉਮੀਦ ਕਰਦਾ ਗਾਇਸ ਤੁਸੀਂ ਸਾਡੀ ਵੀਡੀਓ ਦੇਖ ਲਈ ਹੋਊਗੀ। ਤੇ ਗਾਇਸ ਅਸੀਂ ਇਸ ਵੀਡੀਓ ਵਿੱਚ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ
ਅਸੀਂ ਇਸ ਵੀਡੀਓ ਵਿੱਚ ਇਹੀ ਦੱਸਣਾ ਚਾਹੁੰਦੇ ਹਾਂ ਕਿ ਦੇਖੋ, ਅਨਪੜ੍ਹਤਾ ਜਿਹੜੀ ਹੈ ਕਿ ਇੱਕ ਕਿੰਨੀ ਗੰਭੀਰ ਬਿਮਾਰੀ ਹੈ ਕਿ ਜਿੱਦਾਂ ਦੋ ਬੀਬੀਆਂ ਘਰ 'ਚ ਅਨਪੜ੍ਹ ਹੁੰਦੀਆਂ ਆ, ਉਹ ਜਿਹੜਾ ਬੰਦਾ ਵਿਚਾਰਾ ਫੌਜੀ, ਉਹ ਕਹਿ ਕੇ ਜਾਂਦਾ ਕਿ ਚਿੱਠੀ ਵਿੱਚ ਲਿਖਦਾ ਕਿ ਮੇਰੀ ਵਾਈਫ ਨੂੰ ਭੇਜ ਦਿਓ। ਉਹਨਾਂ ਵਿਚਾਰੀਆਂ ਨੂੰ, ਅਨਪੜ੍ਹ ਬੀਬੀਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਵਾਈਫ ਹੁੰਦੀ ਕੀ ਆ। ਉਹ ਕਦੀ ਪੇਟੀਆਂ 'ਚ ਲੱਭਦੀਆਂ, ਕਦੀ ਕਿਤੇ ਲੱਭਦੀਆਂ, ਕਦੀ ਕਿਤੇ ਲੱਭਦੀਆਂ। ਜੇ ਵਿਚਾਰੀਆਂ ਦੋ ਅੱਖਰ ਪੜ੍ਹੀਆਂ ਹੁੰਦੀਆਂ ਤਾਂ ਕੁਝ ਪਤਾ ਲੱਗਦਾ। ਬਸ ਇਹਦੇ ਵਿੱਚ ਮੇਨ ਇਹੀ ਦੱਸਿਆ ਗਿਆ ਕਿ ਅਨਪੜ੍ਹਤਾ ਜਿਹੜੀ ਆ ਬੰਦੇ ਦੀ ਮੱਤ ਜਿਹੜੀ ਮਾਰ ਲੈਂਦੀ ਆ, ਬੰਦੇ ਨੂੰ ਅਨਪੜ੍ਹਤਾ ਦੇ ਕਰਕੇ ਕੁਝ ਨਹੀਂ ਪਤਾ ਲੱਗਦਾ ਤੇ ਉਹਦੀ ਲਾਈਫ ਜਿਹੜੀ ਖਰਾਬ ਹੋ ਜਾਂਦੀ ਹੈ।
ਤੇ ਗਾਇਸ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਬਣੇ ਰਹੋ Daman punjabi YouTube channel ਦੇ ਨਾਲ। Thank you so much.